ਰੋਕਣ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਰੁਕੇ। ਉਹਨਾਂ ਨੇ ਕੱਢ ਕੇ ਫੈਰ ਮਾਰਤਾ ਸਿੱਧਾ ਹੀ ਛਾਤੀ ਦੇ ਵਿੱਚ।
ਫਾਇਰ ਕਿਹਨੂੰ ਲੱਗਾ?
ਇਹ ਲਵਪ੍ਰੀਤ ਸਿੰਘ ਛੰਨੂ ਨੂੰ ਲੱਗਾ ਜੀ, ਮੇਰੇ ਬ੍ਰਦਰ ਨੂੰ ਲੱਗਾ, ਛੋਟੇ ਨੂੰ।
ਅੱਛਾ।
ਹਾਂਜੀ, ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਨੌਜਵਾਨ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਦੱਸਦੀ ਸ਼ਰੇਆਮ ਪਿੰਡ ਦੇ ਵਿੱਚ ਇਹ ਨੌਜਵਾਨ ਚਾਰ ਮਰੂਤੀ ਦੇ ਵਿੱਚ ਆਉਂਦੇ ਨੇ ਅਤੇ ਕਿਸ ਤਰੀਕੇ ਦੇ ਨਾਲ ਇੱਕ ਨੌਜਵਾਨ ਦੇ ਉੱਤੇ ਇਹ ਫਾਇਰ ਕਰ ਦਿੰਦੇ ਨੇ। ਇਹ ਫਾਇਰ ਸਿੱਧਾ ਇੱਕ ਨੌਜਵਾਨ ਦੀ ਛਾਤੀ ਦੇ ਵਿੱਚ ਲੱਗਦਾ ਹੈ ਤੇ ਪਾਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ ਨੌਜਵਾਨ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ ਇਲਾਜ ਲਈ। ਉਸ ਤੋਂ ਬਾਅਦ ਉਸ ਨੂੰ ਅੰਮ੍ਰਿਤਸਰ ਦੇ ਹਸਪਤਾਲ ਨੂੰ ਰੈਫਰ ਕਰ ਦਿੱਤਾ ਜਾਂਦਾ ਹੈ। ਦੱਸਦੀ ਕਿ ਜਦੋਂ ਇਹ ਨੌਜਵਾਨ ਮਰੂਤੀ ਦੇ ਵਿੱਚ ਆਏ ਸੀ ਤਾਂ ਚਾਰ ਨੌਜਵਾਨ ਦੱਸੇ ਜਾ ਰਹੇ ਸੀ ਜੋ ਕਿ ਮਰੂਤੀ ਦੇ ਵਿੱਚ ਸਵਾਰ ਸੀ, ਜਿਨ੍ਹਾਂ ਨੂੰ ਜਦੋਂ ਫਾਇਰ ਕੀਤਾ ਜਾਂਦਾ ਹੈ ਤੇ ਭੱਜਣ ਲੱਗਦੇ ਨੇ ਤਾਂ ਪਿੰਡ ਦੇ ਲੋਕਾਂ ਦੇ ਵੱਲੋਂ ਵੀ ਘੇਰਿਆ ਜਾਂਦਾ, ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਵੱਲੋਂ ਇੱਕ ਹੋਰ ਹਵਾ ਦੇ ਵਿੱਚ ਫਾਇਰ ਵੀ ਕੀਤਾ ਜਾਂਦਾ ਹੈ ਅਤੇ ਮੌਕੇ ਤੋਂ ਉਹ ਫਰਾਰ ਹੋ ਜਾਂਦੇ ਨੇ। ਹਾਲਾਂਕਿ ਦੱਸਦੇ ਕਿ ਮਰੂਤੀ ਕਾਰ ਦੇ ਵਿੱਚ ਆਏ ਇਹ ਚਾਰ ਨੌਜਵਾਨ ਜਿਹੜੇ ਨੇ, ਉਹ ਤਸਵੀਰਾਂ ਦੇ ਵਿੱਚ ਵੀ ਦੇਖੇ ਜਾ ਸਕਦੇ ਨੇ ਕਿ ਇਹੀ ਮਰੂਤੀ ਹੈ। ਇਹ ਪਹਿਲਾਂ ਮਰੂਤੀ ਪਿੰਡ ਵਿੱਚ ਆਉਂਦੀ ਹੈ ਤੇ ਅੱਗੇ ਜਾ ਕੇ ਦੋ ਨੌਜਵਾਨ ਉਤਰਦੇ ਨੇ ਅਤੇ ਇਸ ਮਰੂਤੀ ਨੂੰ ਬੈਕ ਕਰਦੇ ਨੇ ਤੇ ਵਾਪਸ ਆਉਂਦੇ ਹੋਏ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਇਹ ਨੌਜਵਾਨ ਦੇ ਉੱਤੇ ਗੋਲੀ ਚਲਾ ਦਿੱਤੀ ਜਾਂਦੀ ਹੈ। ਮੌਕੇ ਤੇ ਦੱਸਦੇ ਪਿੰਡ ਦੇ ਲੋਕਾਂ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਇਸ ਮਰੂਤੀ ਕਾਰ ਨੂੰ, ਪਰ ਇਹ ਨਹੀਂ ਰੁਕਦੇ। ਦੱਸਦੇ ਕਿ ਸਰਕਾਰੀ ਹਸਪਤਾਲ ਮਾਨਾ ਵਾਲੇ ਲੈ ਕੇ ਇਸ ਨੌਜਵਾਨ ਨੂੰ ਜਾਇਆ ਜਾਂਦਾ ਜਿਹੜਾ ਜ਼ਖਮੀ ਹੁੰਦਾ ਹੈ। ਉਸ ਤੋਂ ਬਾਅਦ ਅੰਮ੍ਰਿਤਸਰ ਦੇ ਸਰਕਾਰੀ ਹਸਪਤਾਲ ਭੇਜ ਦਿੱਤਾ ਜਾਂਦਾ ਹੈ। ਦੱਸਦੇ ਕਿ ਪੁਲਿਸ ਅਧਿਕਾਰੀ ਮੌਕੇ ਤੇ ਪੁੱਜ ਕੇ ਬਣਦੀ ਕਾਰਵਾਈ ਕਰ ਰਹੇ ਨੇ, ਪਰ ਬੇहद ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਲੋਕ ਛੋਟੀ ਛੋਟੀ ਗੱਲਾਂ ਦੇ ਉੱਤੇ ਗੋਲੀਆਂ ਚਲਾ ਰਹੇ ਨੇ ਤੇ ਇਹ ਤਸਵੀਰਾਂ ਇਹ ਬੇहद ਹੈਰਾਨ ਕਰਦੀਆਂ ਤਸਵੀਰਾਂ ਨੇ। ਦਿਨ ਦਿਹਾੜੇ ਕਿਸ ਤਰੀਕੇ ਦੇ ਨਾਲ ਇਹਨਾਂ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਮਰੂਤੀ ਦੇ ਵਿੱਚ ਆਉਂਦੇ ਨੇ ਅਤੇ ਗੋਲੀਆਂ ਚਲਾ ਕੇ ਫਰਾਰ ਹੋ ਜਾਂਦੇ ਨੇ।
ਸਰ, ਇਹ ਚਾਰ ਜਣੇ ਆਏ ਆ ਤੇ ਸਠਿਆਲੇ ਪਟਿਆਲੇ ਦੇ ਦੱਸਦੇ ਪਏ ਆ ਤੇ ਸ਼ਕਲਾਂ ਉਹਨਾਂ ਦੀਆਂ ਅਸੀਂ ਪੂਰੀਆਂ ਕਲੀਅਰ ਪਛਾਣ ਸਕਦੇ ਆ। ਇਧਰੋਂ ਆਏ ਆ ਤੇ ਵਾਪਸ ਮਰੂਤੀ ਗੱਡੀ ਤੇ ਮੋੜੀ ਆ। ਚਾਰ ਜਣੇ ਸੀ ਤੇ ਇਹਨਾਂ ਨੇ ਚਾਰ ਪੰਜ ਜਣਿਆਂ ਨੇ ਰੋਕਣ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਰੁਕੇ। ਉਹਨਾਂ ਨੇ ਕੱਢ ਕੇ ਫੈਰ ਮਾਰਤਾ ਸਿੱਧਾ ਹੀ ਛਾਤੀ ਦੇ ਵਿੱਚ।
ਫਾਇਰ ਕਿਹਨੂੰ ਲੱਗਾ?
ਇਹ ਲਵਪ੍ਰੀਤ ਸਿੰਘ ਛੰਨੂ ਨੂੰ ਲੱਗਾ ਜੀ, ਮੇਰੇ ਬ੍ਰਦਰ ਨੂੰ ਲੱਗਾ, ਛੋਟੇ ਨੂੰ।
ਅੱਛਾ।
ਹਾਂਜੀ, ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਜੋ ਵੀ ਸਾਡੇ ਬੱਚੇ ਨਾਲ ਗੋਲੀ ਵੱਜੀ ਹੈ ਉਹਨਾਂ ਦੇ, ਉਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਪ੍ਰਸ਼ਾਸਨ।
ਕਾਰਨ ਦਾ ਸਰ ਪਤਾ ਨਹੀਂ ਲੱਗਾ ਸਾਨੂੰ। ਚਾਰ ਮੁੰਡੇ ਕਿੰਦੇ ਆਏ ਆ, ਉੱਥੇ ਕਿਤੇ ਮੁੰਡੇ ਖੜੇ ਸੀ ਤੇ ਉਹਨੂੰ ਗੋਲੀ ਵੱਜੀ ਆ। ਵੈਸੇ 3 ਕੁ ਵਜੇ ਦਾ ਟਾਈਮ ਸੀ, ਛਾਤੀ 'ਚ ਗੋਲੀ ਵੱਜੀ ਆ।
ਤੇ ਕੀ ਪੋਜੀਸ਼ਨ ਉਹਦੀ, ਕੀ ਹਾਲਤ ਹੈਗੀ ਜਿਹੜੇ ਨੂੰ ਗੋਲੀ ਵੱਜੀ ਹੈ?
ਉਹ ਜੀ ਪਹਿਲਾਂ ਮਨ ਵਾਲੇ ਲੈ ਗਏ ਸੀ, ਉੱਥੋਂ ਨਾ ਰੈਫਰ ਕਰਤਾ, ਹੁਣ ਲੈ ਗਏ ਆ ਆਪਣਾ ਰਾਮਦਾਸ ਹਸਪਤਾਲ ਜੀ ਅੰਮ੍ਰਿਤਸਰ।
ਠੀਕ ਹੈ। ਕੀ ਕੋਈ ਦੁਸ਼ਮਣੀ ਦਸ਼ਮਣੀ ਸੀ ਜਾਂ ਵੈਸੇ ਹੀ?
ਇਹ ਸਾਰੇ ਇਹਦੇ ਬਾਰੇ ਨਹੀਂ ਆਪਾਂ ਨੂੰ ਪਤਾ।
ਨਹੀਂ, ਜਿਹੜੇ ਗੱਡੀ 'ਚ ਸਵਾਰ ਆਏ ਆ, ਉਹਨੇ ਆਂਦੇ ਹੀ ਧੰਦਾ ਗੋਲੀਆਂ ਚਲਾਉਣੀ ਸ਼ੁਰੂ ਕਰਤੀਆਂ ਕਿ ਪਹਿਲਾਂ ਕੋਈ ਬਹਿਸ ਸਹੀ ਆ, ਕੋਈ ਗੱਲਬਾਤ ਹੋਈ ਪਹਿਲਾਂ?
ਹਾਂਜੀ।
ਪਹਿਲਾਂ ਮੋੜੀ ਉਹਨਾਂ ਨੇ ਗੱਡੀ।
ਪਹਿਲਾਂ ਸਰ ਉੱਥੇ ਦੋ ਮੁੰਡੇ ਉਤਰ ਗਏ, ਪਹਿਲਾਂ ਦੋ ਮੁੰਡੇ ਉਤਰ ਗਏ ਆ ਤੇ ਗੱਡੀ ਉਹਨਾਂ ਇੱਥੋਂ ਮੋੜੀ ਆ। ਜਦੋਂ ਇੱਥੋਂ ਗੱਡੀ ਮੋੜ ਕੇ ਜਦੋਂ ਵਾਪਸ ਗਏ ਆ, ਫਿਰ ਗੋਲੀ ਚਲਾਈ ਉਹਨੇ।
ਕਿੰਨੇ ਬੰਦੇ ਸੀ ਜਿਹੜੇ?
ਚਾਰ ਬੰਦੇ ਦੱਸਦੇ ਆ।
ਚਾਰ ਬੰਦੇ।
ਤੇ ਅਸਲਾ ਸਾਰੇ ਕੋਲ ਸੀਗਾ ਕਿ ਕਿਸੇ ਕਿਸੇ ਕੋਲ?
ਨਹੀਂ ਨਹੀਂ ਸਰ, ਇੱਕ ਮੁੰਡੇ ਨੇ, ਬਾਕੀਆਂ ਦਾ ਨਹੀਂ ਸਾਨੂੰ ਪਤਾ, ਇੱਕ ਨੇ ਗੋਲੀ ਮਾਰੀ ਹੈ।
ਇੱਕ ਨੇ ਗੋਲੀ ਮਾਰੀ।
ਗੱਡੀ ਕਿਹੜੀ ਸੀ?
ਮਰੂਤੀ ਕਾਰ ਹੈ ਜੀ।
ਕਿੰਨੇ ਕਿੰਨੇ ਫਾਇਰ ਕੀਤੇ ਜੀ?
ਮਰੂਤੀ ਕਾਰ।
ਇੱਕ ਹੈ ਜੀ, ਇੱਕੋ ਫਾਇਰ ਹੋਇਆ ਜੀ।
ਇੱਕੋ ਫਾਇਰ ਕੀਤਾ।
ਛਾਤੀ।
ਦੂਜਾ ਫਾਇਰ ਉਹ ਅੱਗੇ ਜਾ ਕੇ ਕੀਤਾ।
ਜਿਹਦੇ ਗੋਲੀ ਲੱਗੀ ਹੈ, ਕੀ ਨਾਮ ਉਹ ਸ਼ਖਸ ਦਾ?
ਉਹਦਾ ਨਾਂ ਹੈਗਾ ਜੀ ਲਵਪ੍ਰੀਤ ਛੰਨੂ।
ਲਵਪ੍ਰੀਤ ਸਿੰਘ। ਤੇ ਪਿਓ ਦਾ ਨਾਮ ਉਹਦਾ?
ਬਲਵਿੰਦਰ ਸਿੰਘ ਹੈ ਜੀ ਪਿਓ ਦਾ ਨਾਂ।
ਗੋਲੀ ਚ ਮਾਰ ਕੇ ਗਏ ਆ ਕੇ।
ਕਿਹਨੂੰ ਮਾਰੀ ਗੋਲੀ?
ਛੰਨਪ੍ਰੀਤ।
ਉਹ ਕੌਣ ਹੈ ਤੁਹਾਡਾ?
ਲਵਪ੍ਰੀਤ ਪੋਤਰਾ ਮੇਰਾ।
ਤੁਹਾਡਾ ਪੋਤਰਾ?
ਹਾਂਜੀ।
ਤੇ ਕਿਉਂ, ਕੀ ਕਾਰਨ ਹੈ, ਕਿਉਂ ਮਾਰੀ ਗੋਲੀ?
ਪਤਾ ਇਸ ਗੱਲ ਦਾ ਨਹੀਂ ਪਤਾ।
ਇਸ ਗੱਲ ਦਾ ਤਾਂ ਪਤਾ ਨਹੀਂ।
ਕੋਈ ਬੱਚਿਆਂ ਦੀ ਦੁਸ਼ਮਣੀ ਸੀ ਪੁਰਾਣੀ ਕੋਈ?
ਦੁਸ਼ਮਣੀ ਤਾਂ ਕੋਈ ਨਾਲ ਵੀ ਨਹੀਂ ਉਹ ਲੜਦੇ, ਪਿੰਡ 'ਚ ਪੁੱਛ ਲਾ ਕਿਸੇ ਨੂੰ, ਕੁਛ ਆਂਦੇ ਹੀ ਨਹੀਂ।
ਅੱਛਾ।
ਕੀ ਪਤਾ ਕਾਹਦੇ ਤੋਂ ਮਾਰ ਗਏ, ਕਾਹਦੇ ਤੋਂ ਨਹੀਂ।
ਤੇ ਕੀ ਕੰਮ ਕਾਰ ਕਰਦਾ ਮੁੰਡਾ ਆਪਣਾ?
ਕੰਮ ਕਰਦੇ ਆ ਜਿਹੜੇ ਕੰਮ ਕਰਦੇ ਆ।
ਕਟਿੰਗ ਦਾ, ਵਾਲਾਂ ਦਾ ਕਟਿੰਗ ਦਾ ਕਰਦੇ।
ਹਾਂਜੀ। ਕਟਿੰਗ ਦਾ ਕਰਦੇ। ਕਿੰਨੀ ਕੁ ਉਮਰ ਸੀ ਮੁੰਡੇ ਆਪਣੇ ਬੱਚੇ ਦੀ, ਕਿੰਨੀ ਕੁ ਉਮਰ ਹੈ?
23 ਕੁ ਸਾਲ ਹੈ।
ਕੀ ਮੰਗ ਕਰਦੇ ਜੋ ਸਰਕਾਰ ਤੋਂ?
ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਜੋ ਵੀ ਸਾਡੇ ਨਾਲ ਬੱਚੇ।
ਉਹ ਕਰ ਲਓ ਨਾ ਤੁਸੀਂ, ਉਹ ਤਾਂ ਬੋਲ।
ਨੌਜਵਾਨ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਦੱਸਦੀ ਸ਼ਰੇਆਮ ਪਿੰਡ ਦੇ ਵਿੱਚ ਇਹ ਨੌਜਵਾਨ ਚਾਰ ਮਰੂਤੀ ਦੇ ਵਿੱਚ ਆਉਂਦੇ ਨੇ ਅਤੇ ਕਿਸ ਤਰੀਕੇ ਦੇ ਨਾਲ ਇੱਕ ਨੌਜਵਾਨ ਦੇ ਉੱਤੇ ਇਹ ਫਾਇਰ ਕਰ ਦਿੰਦੇ ਨੇ। ਇਹ ਫਾਇਰ ਸਿੱਧਾ ਇੱਕ ਨੌਜਵਾਨ ਦੀ ਛਾਤੀ ਦੇ ਵਿੱਚ ਲੱਗਦਾ ਹੈ ਤੇ ਪਾਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ ਨੌਜਵਾਨ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ ਇਲਾਜ ਲਈ। ਉਸ ਤੋਂ ਬਾਅਦ ਉਸ ਨੂੰ ਅੰਮ੍ਰਿਤਸਰ ਦੇ ਹਸਪਤਾਲ ਨੂੰ ਰੈਫਰ ਕਰ ਦਿੱਤਾ ਜਾਂਦਾ ਹੈ। ਦੱਸਦੀ ਕਿ ਜਦੋਂ ਇਹ ਨੌਜਵਾਨ ਮਰੂਤੀ ਦੇ ਵਿੱਚ ਆਏ ਸੀ ਤਾਂ ਚਾਰ ਨੌਜਵਾਨ ਦੱਸੇ ਜਾ ਰਹੇ ਸੀ ਜੋ ਕਿ ਮਰੂਤੀ ਦੇ ਵਿੱਚ ਸਵਾਰ ਸੀ, ਜਿਨ੍ਹਾਂ ਨੂੰ ਜਦੋਂ ਫਾਇਰ ਕੀਤਾ ਜਾਂਦਾ ਹੈ ਤੇ ਭੱਜਣ ਲੱਗਦੇ ਨੇ ਤਾਂ ਪਿੰਡ ਦੇ ਲੋਕਾਂ ਦੇ ਵੱਲੋਂ ਵੀ ਘੇਰਿਆ ਜਾਂਦਾ, ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਵੱਲੋਂ ਇੱਕ ਹੋਰ ਹਵਾ ਦੇ ਵਿੱਚ ਫਾਇਰ ਕੀਤਾ ਜਾਂਦਾ ਹੈ ਅਤੇ ਮੌਕੇ ਤੋਂ ਉਹ ਫਰਾਰ ਹੋ ਜਾਂਦੇ ਨੇ। ਹਾਲਾਂਕਿ ਦੱਸਦੇ ਕਿ ਮਰੂਤੀ ਕਾਰ ਦੇ ਵਿੱਚ ਆਏ ਇਹ ਚਾਰ ਨੌਜਵਾਨ ਜਿਹੜੇ ਨੇ, ਉਹ ਤਸਵੀਰਾਂ ਦੇ ਵਿੱਚ ਵੀ ਦੇਖੇ ਜਾ ਸਕਦੇ ਨੇ ਕਿ ਇਹੀ ਮਰੂਤੀ ਹੈ। ਇਹ ਪਹਿਲਾਂ ਮਰੂਤੀ ਪਿੰਡ ਵਿੱਚ ਆਉਂਦੀ ਹੈ ਤੇ ਅੱਗੇ ਜਾ ਕੇ ਦੋ ਨੌਜਵਾਨ ਉਤਰਦੇ ਨੇ ਅਤੇ ਇਸ ਮਰੂਤੀ ਨੂੰ ਬੈਕ ਕਰਦੇ ਨੇ ਤੇ ਵਾਪਸ ਆਉਂਦੇ ਹੋਏ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਇਹ ਨੌਜਵਾਨ ਦੇ ਉੱਤੇ ਗੋਲੀ ਚਲਾ ਦਿੱਤੀ ਜਾਂਦੀ ਹੈ। ਮੌਕੇ ਤੇ ਦੱਸਦੇ ਪਿੰਡ ਦੇ ਲੋਕਾਂ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਇਸ ਮਰੂਤੀ ਕਾਰ ਨੂੰ, ਪਰ ਇਹ ਨਹੀਂ ਰੁਕਦੇ। ਦੱਸਦੇ ਕਿ ਸਰਕਾਰੀ ਹਸਪਤਾਲ।